ਅਦਾਕਾਰਾ nirmal rishi ਦਾ ਵਿਆਹ, ਸੋਸ਼ਲ ਮੀਡੀਆ ਤੇ ਵਾਇਰਲ ਹੋਏ ਇਸ ਵੀਡੀਓ ਦਾ ਕੀ ਹੈ ਅਸਲ ਸੱਚ? ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੀਨ ਕੋਰੇ। nirmal rishi punjabi cinema ਦੀ ਬਾਬਾ ਬੋਹੜ ਹੈ। ਸ਼ਾਇਦ ਹੀ ਕੋਈ ਪੰਜਾਬੀ ਫਿਲਮ ਹੋਵੇ ਜਿਸ ਦੇ ਵਿੱਚ ਇਸ ਅਦਾਕਾਰਾ ਨੂੰ ਸ਼ਾਮਲ ਨਾ ਕੀਤਾ ਗਿਆ ਹੋਵੇ। ਦੂਜੇ ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ punjabi cinema ਦੀਆਂ ਫਿਲਮਾਂ ਇਸ ਅਦਾਕਾਰਾ ਤੋਂ ਬਿਨਾਂ ਅਧੂਰੀਆਂ ਨੇ। ਹੁਣ nirmal rishi, Rupinder Roopi, Seema Kaushal ਅਤੇ Gurpreet Bhangu ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਅਜਿਹੀ ਵੀਡੀਓ ਸਾਂਝੀ ਕੀਤੀ ਹੈ ਜੋ ਹਰ ਕਿਸੇ ਦਾ ਧਿਆਨ ਖਿੱਚ ਰਹੀ ਹੈ। ਦਰਅਸਲ ਇਹ ਵੀਡੀਓ ਉਹਨਾਂ ਚਾਰੋਂ ਅਦਾਕਾਰਾਂ ਦੀ ਹੈ, ਕਿਸੇ ਫਿਲਮ ਦੀ ਸ਼ੂਟਿੰਗ ਤੇ ਜਾਂਦੇ ਦੇ ਸਮੇਂ ਦੀ ਹੈ, ਜਿਸ ਦੇ ਵਿੱਚ Rupinder Roopi, Seema Kaushal ਅਤੇ Gurpreet Bhangu ਅਦਾਕਾਰਾ nirmal rishi ਦੇ ਨਾਲ ਮਜ਼ਾਕ ਕਰਦੀਆਂ ਨਜ਼ਰੀ ਪੈ ਰਹੀਆਂ ਨੇ ਤੇ ਕਹਿੰਦੀਆਂ ਨੇ ਕਿ ਬੀਬੀ ਨੂੰ ਵਿਆਹੁਣ ਚੱਲੇ ਆ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਅਦਾਕਾਰਾ nirmal rishi ਨੇ ਪੈਸਿਆਂ ਵਾਲਾ ਹਾਰ ਗਲ ਦੇ ਵਿੱਚ ਪਾਇਆ ਹੋਇਆ ਹੈ। ਉਹ Rupinder Roopi, Seema Kaushal ਅਤੇ Gurpreet Bhangu ਦੇ ਮਜ਼ਾਕ ਤੇ ਉਹਨਾਂ ਨੂੰ ਟੋਕਦੇ ਹੋਏ ਨਜ਼ਰੀ ਪੈ ਰਹੇ ਨੇ। ਪਰ ਇਹ ਤਿੰਨੋਂ ਅਦਾਕਾਰਾਂ ਲਗਾਤਾਰ ਗੀਤ ਗਾ ਕੇ, ਤਾੜੀ ਪਾ ਕੇ nirmal rishi ਨੂੰ ਮਜ਼ਾਕ ਕਰਦੀਆਂ ਨਜ਼ਰੀ ਪੈ ਰਹੀਆਂ ਨੇ। ਵੀਡੀਓ ਨੂੰ ਸਾਂਝਾ ਕਰਦੇ ਹੋਏ ਲਿਖਿਆ ਗਿਆ, ਸ਼ੂਟਿੰਗ ਦੌਰਾਨ ਮਜ਼ੇਦਾਰ ਸਮਾਂ। ਹੁਣ ਇਸ ਵੀਡੀਓ ਤੇ ਪ੍ਰਸ਼ੰਸਕ ਕਾਫੀ ਮਜ਼ੇਦਾਰ ਕਮੈਂਟ ਕਰਦੇ ਨਜ਼ਰੀ ਪੈ ਰਹੇ ਨੇ। ਇੱਕ ਨੇ ਲਿਖਿਆ, ਪੰਜਾਬੀ ਫਿਲਮਾਂ 'ਚ ਜਾਨ ਪਾਉਣ ਵਾਲੀਆਂ ਸਾਡੀਆਂ ਚਾਰ ਮਾਵਾਂ। ਇੱਕ ਹੋਰ ਨੇ ਮਜ਼ਾ ਲੈਂਦੇ ਹੋਏ ਲਿਖਿਆ, ਬਾਬਾ ਮਿਲ ਗਿਆ। ਇੱਕ ਹੋਰ ਨੇ ਲਿਖਿਆ, punjabi cinema ਦੀਆਂ ਲੀਜੈਂਡ। ਇਸ ਤੋਂ ਇਲਾਵਾ ਹੋਰ ਬਹੁਤ ਸਾਰਿਆਂ ਨੇ ਹੱਸਣ ਵਾਲੇ ਇਮੋਜੀ ਵੀ ਸਾਂਝੇ ਕੀਤੇ ਨੇ।